ਆ ਗੱਡੀ ਦਾ ਨੰਬਰ ਦੇਖੋ, ਠੀਕ ਹੈ ਜੀ। ਆ ਗੱਡੀ ਦੇ ਪੂਰੀ ਜੈਟ ਬਲੈਕ ਹੈ ਜੀ। ਆ ਵੀਆਈਪੀ ਅੱਗੇ ਦਿਖਾ ਦਿਓ ਭਾਈ ਜੀ, ਅੱਗੇ ਆ ਕੇ।
ਲਾਈਟ ਲੱਗੀ ਅੰਦਰ, ਰੈੱਡ ਲਾਈਟ।
ਅੱਗੇ ਦਿਖਾਓ ਜੀ ਅੱਗੇ। ਆ ਲਾਈਟ ਦੇਖੋ,
ਦੇਖੋ, ਚੰਗੀ ਤਰ੍ਹਾਂ ਦਿਖਾ ਦੇ ਪੁੱਤਰ, ਅੱਗੇ ਜਾ ਕੇ ਆਇਓ ਵੀਰੇ। ਹਾਂ,
ਦੇਖੋ ਜੀ, ਆਹ ਝੰਡੀ ਲੱਗੀ ਵੀ ਆ।
ਆ ਲਾਈਟ ਲੱਗੀ ਹੈ। ਮੈਂ ਕਹਿੰਦਾ ਯਾਰ, ਕੋਈ ਆਮ ਆਦਮੀ ਪਾਰਟੀ ਕਹਿੰਦੀ ਸੀ ਭਈ ਜਿਹੜਾ ਵੀਆਈਪੀ ਕਲਚਰ ਖਤਮ ਹੋ ਜਾਊਗਾ। ਮੈਂ ਕਹਿੰਦਾ ਕਲਚਰ ਖਤਮ ਦਾ ਕੀ ਹੋਣਾ ਸੀ? ਆ ਨਿੱਕੇ ਨਿੱਕੇ ਅਹੁਦੇਦਾਰੀਆਂ ਦੇ ਵੀ ਇਹਨਾਂ ਨੇ ਤਾਂ ਕਲਚਰ ਹੀ ਵਧਾਤਾ। ਮੈਂ ਕਹਿੰਦਾ ਮਾਨ ਸਾਹਿਬ ਦੀ ਜਿਹੜੀ ਵਾਈਫ ਹੈ, ਮੈਂ ਕਹਿੰਦਾ ਮੇਰੇ ਖਿਆਲ ਨਾਲ ਉਹਨਾਂ ਦੇ ਵੀ ਇਹ ਝੰਡੀ ਨਹੀਂ ਲੱਗੀ ਹੋਣੀ। ਆ ਜਿਹੜੀ ਇੱਕ ਯੂਥ ਕਹਿ ਦਈਏ ਜਾਂ ਇੱਕ ਮਲੰਗ ਕਹਿ ਦਈਏ, ਉਹਦੇ ਲੱਗੀ ਆ।
ਜਿਹਨੇ ਸਿਆਸਤ ਦਾ ਊੜਾ ਸਿੱਖਣਾ
ਸੋ ਇਸ ਲਈ ਨਾ ਭਈ ਮੈਂ ਇਹ ਕਹਿਣਾ ਚਾਹੁੰਦਾ ਵੀ ਜਿਹੜੇ ਹੁਣ ਬਣੇ ਆ ਨਵੇਂ ਕਾਰਜਕਾਰੀ ਪ੍ਰਧਾਨ ਅਮਨ ਅਰੋੜਾ ਜੀ, ਵੀ ਅਮਨ ਅਰੋੜਾ ਜੀ ਦੀ ਅਗਵਾਈ ਹੇਠ ਆ ਭਈ ਆ ਗੱਡੀ ਦੇ ਦੇਖੋ ਹਾਲਾਤ। ਤੇ ਮਾਣਯੋਗ ਜਿਹੜੇ ਸੀਪੀ ਸਾਹਿਬ ਨੇ ਸਾਡੇ ਕੁਲਦੀਪ ਸਿੰਘ ਚਾਹਲ ਜੀ, ਉਹਨਾਂ ਨੂੰ ਕਹਿਣਾ ਚਾਹੁੰਦੇ ਆ ਵੀ ਗੱਡੀ ਹੈ ਜਿਹੜੀ ਇਹ ਬਾਉਂਡ ਕੀਤੀ ਜਾਣੀ ਚਾਹੀਦੀ ਹੈ ਤੇ ਨੰਬਰ ਦੋ ਇਹਦੀ ਪੂਰੀ ਜਾਂਚ ਕੀਤੀ ਜਾਣੀ ਚਾਹੀਦੀ ਹੈ।
ਆ ਦੇ ਆਪ ਦਿੰਦਾ ਇਹ ਡੀਜੇ, ਆਪ ਮਾਲਕ ਆ ਇਹ,
ਤੇ ਆਹ ਦੇਖੋ, ਇਹ ਕਹਿੰਦੇ ਨੇ ਜੀ ਭਈ ਮੈਂ ਮਾਲਕ ਨਹੀਂ ਹੈਗਾ। ਆਹ ਦੇਖੋ ਜੀ,
ਆਪ ਮਾਲਕ ਆ ਜੀ ਇਹ।
ਯਾਰ ਤੁਸੀਂ ਡਰਦੇ ਕਿਉਂ? ਫੇਰ ਤੁਹਾਨੂੰ ਮੈਂ ਇੱਕ ਹੋਰ ਚੀਜ਼ ਦਿਖਾਉਣਾ ਵੀ ਜਿਵੇਂ ਇਹਨਾਂ ਨੇ ਲੋਕਾਂ ਨੂੰ ਗੁੰਮਰਾਹ ਕੀਤਾ ਹੁੰਦਾ ਨਾ, ਵੀ ਜਿਵੇਂ ਮੇਰੇ ਕਿਸਾਨ ਭਾਈਚਾਰੇ ਕਹਿ ਰਿਹਾ ਵੀ ਸਾਡੇ ਨਾਲ ਇਹਨਾਂ ਨੇ ਆਹ ਕੁਝ ਕੀਤਾ ਹੈ ਨਾ, ਵੀ ਇਹ ਕਿਵੇਂ ਲੋਕਾਂ ਨੂੰ ਗੁੰਮਰਾਹ ਕਰਦੇ ਆ। ਦੇਖੋ
ਆ ਦੇਖੋ,
ਆਹ ਲਿਖ ਕੇ ਇਹ ਪੁਲਿਸ ਲਿਖਾ ਕੇ ਗਈ ਆ ਆਪ ਪੁਲਿਸ ਭਈ ਇਹ ਤਰੀਕ ਨੂੰ ਤੁਹਾਡੇ ਪੈਸੇ ਰਿਟਰਨ ਹੋਣਗੇ, ਵੀ ਪੈਸੇ ਜਿਹੜੇ ਆ ਰਿਟਰਨ ਹੋਣਗੇ।
ਪ੍ਰਧਾਨ ਜੀ, ਮਾੜਾ ਜਿਹਾ ਸਿੱਧਾ ਟਿਕਾਇਓ ਕਾਗਜ਼ ਇੱਕ ਮਿੰਟ, ਸਿੱਧਾ ਕਰ ਮਾੜਾ ਮਾੜਾ।
ਤੇ ਜਦੋਂ ਅੱਜ ਰਿਟਰਨ ਦੀ ਵਾਰੀ ਆਈ ਹੈ ਤੇ ਪ੍ਰਧਾਨ ਜੀ ਆ ਗਏ। ਪ੍ਰਧਾਨ ਜੀ ਨੇ ਆ ਕੇ ਪ੍ਰੋਪਰ ਗਨਮੈਨ ਦਿਖਾਏ, ਬਾਉਂਸਰ ਦਿਖਾਏ, ਮੈਂ ਕਹਿੰਦਾ ਬਦਮਾਸ਼ ਦਿਖਾਏ। ਯਾਰ ਮੈਂ ਕਹਿੰਦਾ ਭਰਾਵਾ ਤੁਹਾਡੇ ਕੋਲ ਦੋ ਨੰਬਰ ਦੀ ਕਮਾਈ ਆ, ਮੈਂ ਕਹਿੰਦਾ ਤੁਸੀਂ ਕਿਸੇ ਗਰੀਬਾਂ ਦੇ ਖਾਤੇ ਲਾਓ, ਇਹ ਥੋੜੀ ਨਾ ਕੋਈ ਗਰੀਬਾਂ ਨੂੰ ਲੁੱਟ ਖਸੁੱਟ ਦੇ ਖਾਤੇ ਲਾਓ। ਇਹ ਚੀਜ਼ ਬਰਦਾਸ਼ਤ ਨਹੀਂ ਕੀਤੀ ਜਾਊਗੀ।
ਧੱਕੇਸ਼ਾਹੀ ਨਹੀਂ ਚੱਲੂਗੀ, ਨਹੀਂ ਚੱਲੂਗੀ, ਨਹੀਂ ਚੱਲੂਗੀ। ਗੁੰਡਾਗਰਦੀ ਨਹੀਂ ਚੱਲੂਗੀ, ਨਹੀਂ ਚੱਲੂਗੀ, ਨਹੀਂ ਚੱਲੂਗੀ। ਠੀਕ ਹੈ, ਅਬ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਆਮ ਆਦਮੀ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਆ ਘੇਰੀ ਹੋਈ ਆ ਗੱਡੀ ਆਮ ਆਦਮੀ ਪਾਰਟੀ ਦਾ ਪ੍ਰਧਾਨ ਆ ਜ਼ਿਲ੍ਹੇ ਦਾ, ਇਹ ਮਾਲਕ ਆ, ਇਹ ਜਿਹੜਾ ਇਮੀਗ੍ਰੇਸ਼ਨ ਵਾਲੇ ਦਾ ਮਾਲਕ ਆ ਜਿਹੜਾ ਠੱਗੀ ਲਾਈ ਆ ਇਹ।
ਦੇਖੋ ਜੀ, ਇੱਥੇ ਨਾ ਤੁਹਾਨੂੰ ਇੱਕ ਚੀਜ਼ ਦੱਸਣੀ ਬਣਦੀ ਆ,
ਹਾਂ, ਰੂਬਲ ਆ ਇਹ ਜਲੰਧਰ ਤੋਂ, ਉਹਦੀ ਗੱਡੀ ਆ,
ਇਹ ਰੂਬਲ ਦੀ ਗੱਡੀ ਆ, ਰੂਬਲ ਦੀ।
ਜੋ ਇਹ ਪਰਿਵਾਰ ਨੇ ਪੈਸੇ
ਘੇਰੀ ਵੀ ਆ।
ਖੜੀ ਆ ਗੱਡੀ ਉਹਦੀ ਘੇਰੀ ਵੀ।
ਆਮ ਆਦਮੀ ਪਾਰਟੀ ਦਾ ਜ਼ਿਲ੍ਹੇ ਦਾ ਪ੍ਰਧਾਨ ਆ, ਗਨਮੈਨ ਲਈ ਫਿਰਦਾ।
ਦਿੱਤੇ ਸੀ, ਇਹਨਾਂ ਕੋਲ ਕੋਈ ਕੈਸ਼ ਨਹੀਂ ਸੀ ਪਿਆ। ਇੱਕ ਕਿੱਲਾ ਜ਼ਮੀਨ ਦਾ ਸੀ, ਉਹ ਇੱਕ ਕਿੱਲਾ ਜ਼ਮੀਨ ਦਾ ਵੇਚ ਕੇ ਇਹਨਾਂ ਨੇ ਮਾਰ।
ਤੇ ਆ ਕੇ ਤੇ ਜਥੇਬੰਦੀ ਦੇ ਆਗੂ ਨੂੰ ਸਾਰਿਆਂ ਨੂੰ ਕਹਿੰਦਾ ਕਰ ਲਓ ਜੋ ਘੇਰਨਾ ਘੇਰ ਲਓ।
ਇੱਕ ਜਿਹੜੀ ਬੇਟੀ ਬਾਹਰ ਗਈ ਸੀ ਤੇ ਆ ਉੱਥੇ ਗਈ ਉੱਥੇ ਪੁਲਿਸ ਵੀ।
ਵਾਹਿਗੁਰੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅੱਜ ਦੇਖ ਲਓ ਇੱਥੇ ਲੁਧਿਆਣੇ ਜਿਹੜਾ ਤੁਹਾਨੂੰ ਪਹਿਲਾਂ ਪਤਾ ਮਸਲਾ ਕਿ ਇੱਕ ਬੱਚੀ ਦਾ ਸਾਡੀ ਦਾ, ਉਰੇ ਆ ਪੁੱਤਰ, ਇੱਧਰ ਆ ਜਾ, ਇਹਨੇ ਵੀਜ਼ਾ ਲਵਾਇਆ ਸੀਗਾ, ਵੀਹ ਲੱਖ ਰੁਪਏ ਦੀ ਠੱਗੀ ਜਿਹੜੇ ਏਜੰਟ ਨੇ ਮਾਰੀ ਆ, ਉਹਦੇ ਬਾਰੇ ਆਪਾਂ ਵੀਡੀਓ ਪਾਈ ਸੀਗੀ ਕਿ ਛੱਬੀ ਤਰੀਕ ਨੂੰ ਦੇਣ ਵਾਲੇ ਮੰਨ ਗਿਆ ਸੀ।
ਉਰੇ ਆ ਪੁੱਤ ਓਏ।
ਅੱਜ ਦੇਖੋ, ਜਿਵੇਂ ਕਹਿੰਦਾ ਬਿੱਲੀ ਥੱਲਿਓਂ ਬਾਹਰ ਆਉਂਦੀ ਆ, ਜਿਵੇਂ ਉਹ ਗੱਲਬਾਤ ਕਰਨੀ ਰਹੀ, ਪੰਜ ਛੇ ਮਹੀਨੇ ਹੋ ਗਏ ਸੀਗੇ, ਤਾਂ ਪਤਾ ਲੱਗ ਗਿਆ ਕਿ ਮਗਰ ਜਿਹੜੀ ਤਾਕਤ ਕੰਮ ਕਰਦੀ। ਆ ਦੇਖੋ, youth president Jalandhar district Aam Aadmi Party ਦਾ, ਜ਼ਿਲ੍ਹੇ ਜਲੰਧਰ ਦਾ ਯੂਥ ਦਾ ਪ੍ਰਧਾਨ ਆ, ਗਨਮੈਨ ਲਿਆ ਕੇ ਇਹਦੇ ਜਥੇਬੰਦੀ ਦੇ ਆਗੂ ਨੂੰ ਧਮਕੀਆਂ ਦੇਣ ਲੱਗਾ, ਕਹਿੰਦਾ ਕਰ ਲਿਓ ਜੋ ਕਰਨਾ ਤੁਸੀਂ। ਦੇਖੋ,
ਤੇ ਬਾਕੀ ਜਿਹੜੀ ਹੈ ਨਾ, ਤੁਹਾਨੂੰ ਦੇਖੋ ਪੂਰੇ ਵਿਸਤਾਰ ਪੂਰਵਕ ਦੱਸਣਾ ਚਾਹੁੰਦੇ ਆ। ਆਹ ਜਿਹੜੀ ਇਹਨੇ ਝੰਡੀ ਲਾਈ ਹੈ, ਇਹ ਝੰਡੀ ਸਿਰਫ ਡੀਸੀ ਸਾਹਿਬ ਨੂੰ, ਚੇਅਰਮੈਨ ਸਾਹਿਬ ਨੂੰ ਤੇ ਕਮਿਸ਼ਨਰ ਸਾਹਿਬ ਨੂੰ, ਇਹ ਉਹਨਾਂ ਨੂੰ ਹੈ। ਪਰ ਇਸ ਬੰਦੇ ਨੇ ਲੀਗਲ ਕੰਮ ਕਿਹਦੀ ਸ਼ਹਿ ਮੁਤਾਬਕ ਕੀਤਾ ਆ? ਦੋ ਨੰਬਰ ਦੀ ਕਮਾਈ ਪਿੱਛੇ। ਤੇ ਇਹਨੂੰ ਜਿਹੜੇ ਗਨਮੈਨ ਮਿਲੇ ਹੋਏ ਆ, ਕਾਹਦੇ ਲਈ? ਭਈ ਤੂੰ ਜਿਹੜਾ ਕੰਮ ਆ ਕਰੀ ਚੱਲ, ਜੇ ਲੋਕ ਇਦਾਂ ਆਉਣਗੇ ਤੇ ਤੈਨੂੰ ਗਨਮੈਨ ਬਚਾ ਲੈਣਗੇ।
ਪਤਾ ਵੀ ਵੀਡੀਓ ਦੇ ਕੋਈ ਗੱਲ
ਤੇ ਬਾਕੀ ਇਹ ਗੱਡੀ ਦੀ ਤੁਹਾਨੂੰ ਵਿਸਤਾਰ ਪੂਰਵਕ ਦੱਸ ਦਿੰਦੇ ਆ। ਦੇਖੋ, ਆ ਗੱਡੀ ਦਾ ਨੰਬਰ ਦੇਖੋ, ਠੀਕ ਹੈ ਜੀ।
ਆ ਦੇਖੋ ਜੀ,
ਆ ਗੱਡੀ ਦਾ ਪੂਰੀ ਜੈਟ ਬਲੈਕ ਹੈ ਜੀ। ਆ ਵੀਆਈਪੀ, ਅੱਗੇ ਦਿਖਾ ਦਿਓ ਬਾਈ ਜੀ, ਅੱਗੇ ਅੱਗੇ
ਲਾਈਟ ਲੱਗੀ ਜਾਂਦਾ ਰੈੱਡ ਲਾਈਟ ਆ।
ਅੱਗੇ ਦਿਖਾਓ ਜੀ ਅੱਗੇ। ਆ ਲਾਈਟ ਦੇਖੋ,
ਦੇਖੋ, ਚੰਗੀ ਤਰ੍ਹਾਂ ਦਿਖਾ ਦੇ ਪੁੱਤਰ ਅੱਗੇ ਜਾ ਕੇ। ਆਇਓ ਵੀਰੇ। ਹਾਂ,
ਦੇਖੋ ਜੀ, ਆਹ ਝੰਡੀ ਲੱਗੀ ਵੀ ਆ।
ਆ ਲਾਈਟ ਲੱਗੀ ਹੈ। ਮੈਂ ਕਹਿੰਦਾ ਯਾਰ ਕੋਈ ਆਮ ਆਦਮੀ ਪਾਰਟੀ ਕਹਿੰਦੀ ਸੀ ਭਈ ਜਿਹੜਾ ਵੀਆਈਪੀ ਕਲਚਰ ਖਤਮ ਹੋ ਜਾਊਗਾ। ਮੈਂ ਕਹਿੰਦਾ ਕਲਚਰ ਖਤਮ ਦਾ ਕੀ ਹੋਣਾ ਸੀ? ਆ ਨਿੱਕੇ ਨਿੱਕੇ ਅਹੁਦੇਦਾਰੀਆਂ ਦੇ ਇਹਨਾਂ ਨੇ ਤਾਂ ਕਲਚਰ ਹੀ ਵਧਾਤਾ। ਮੈਂ ਕਹਿੰਦਾ ਮਾਨ ਸਾਹਿਬ ਦੀ ਜਿਹੜੀ ਵਾਈਫ ਹੈ, ਮੈਂ ਕਹਿੰਦਾ ਮੇਰੇ ਖਿਆਲ ਨਾਲ ਉਹਨਾਂ ਦੇ ਵੀ ਇਹ ਝੰਡੀ ਨਹੀਂ ਲੱਗੀ ਹੋਣੀ। ਆ ਜਿਹੜੀ ਇੱਕ ਯੂਥ ਕਹਿ ਦਈਏ ਜਾਂ ਇੱਕ ਮਲੰਗ ਕਹਿ ਦਈਏ, ਉਹਦੇ ਲੱਗੀ ਆ।
ਜਿਹਨੇ ਸਿਆਸਤ ਦਾ ਊੜਾ ਸਿੱਖਣਾ ਉਹਦਾ ਯੂਥ ਦੇ ਵਿੱਚ।
ਤੇ ਸੋ ਇਸ ਲਈ ਨਾ ਭਈ ਮੈਂ ਇਹ ਕਹਿਣਾ ਚਾਹੁੰਦਾ ਵੀ ਜਿਹੜੇ ਹੁਣ ਬਣੇ ਆ ਨਵੇਂ ਕਾਰਜਕਾਰੀ ਪ੍ਰਧਾਨ ਅਮਨ ਅਰੋੜਾ ਜੀ, ਵੀ ਅਮਨ ਅਰੋੜਾ ਜੀ ਦੀ ਅਗਵਾਈ ਹੇਠ ਆ ਭਈ ਆ ਗੱਡੀ ਦੇ ਦੇਖੋ ਹਾਲਾਤ।
ਆਹੋ,
ਤੇ ਮਾਣਯੋਗ ਜਿਹੜੇ ਸੀਪੀ ਸਾਹਿਬ ਨੇ ਸਾਡੇ ਕੁਲਦੀਪ ਸਿੰਘ ਚਾਹਲ ਜੀ, ਉਹਨਾਂ ਨੂੰ ਕਹਿਣਾ ਚਾਹੁੰਦੇ ਆ ਵੀ ਗੱਡੀ ਹੈ ਜਿਹੜੀ ਇਹ ਬਾਉਂਡ ਕੀਤੀ ਜਾਣੀ ਚਾਹੀਦੀ ਹੈ ਤੇ ਨੰਬਰ ਦੋ ਇਹਦੀ ਪੂਰੀ ਜਾਂਚ ਕੀਤੀ ਜਾਣੀ ਚਾਹੀਦੀ ਹੈ।
ਆ ਦੇ ਆਪ ਦਿੰਦਾ ਇਹ ਡੀਜੇ, ਆਪ ਮਾਲਕ ਆ ਇਹ,
ਤੇ ਆਹ ਦੇਖੋ, ਇਹ ਕਹਿੰਦੇ ਨੇ ਜੀ ਭਈ ਮੈਂ ਮਾਲਕ ਨਹੀਂ ਹੈਗਾ। ਆਹ ਦੇਖੋ ਜੀ,
ਆਪ ਮਾਲਕ ਆ ਜੀ ਇਹ।
ਯਾਰ ਤੁਸੀਂ ਡਰਦੇ ਕਿਉਂ? ਫੇਰ ਤੁਹਾਨੂੰ ਮੈਂ ਇੱਕ ਹੋਰ ਚੀਜ਼ ਦਿਖਾਉਣਾ ਵੀ ਜਿਵੇਂ ਇਹਨਾਂ ਨੇ ਲੋਕਾਂ ਨੂੰ ਗੁੰਮਰਾਹ ਕੀਤਾ ਹੁੰਦਾ ਨਾ, ਵੀ ਜਿਵੇਂ ਮੇਰੇ ਕਿਸਾਨ ਭਾਈਚਾਰੇ ਕਹਿ ਰਿਹਾ ਵੀ ਸਾਡੇ ਨਾਲ ਇਹਨਾਂ ਨੇ ਆਹ ਕੁਝ ਕੀਤਾ ਹੈ ਨਾ, ਵੀ ਇਹ ਕਿਵੇਂ ਲੋਕਾਂ ਨੂੰ ਗੁੰਮਰਾਹ ਕਰਦੇ ਆ। ਦੇਖੋ
ਆ ਲੈ ਪੁੱਤ।
ਆਹ ਲਿਖ ਕੇ ਇਹ ਪੁਲਿਸ ਲਗਾ ਕੇ ਗਈ ਆ ਆਪ ਪੁਲਿਸ, ਭਈ ਇਹ ਤਰੀਕ ਨੂੰ ਤੁਹਾਡੇ ਪੈਸੇ ਰਿਟਰਨ ਹੋਣਗੇ, ਵੀ ਪੈਸੇ ਜਿਹੜੇ ਆ ਰਿਟਰਨ ਹੋਣਗੇ।
ਪ੍ਰਧਾਨ ਜੀ, ਮਾੜਾ ਜਿਹਾ ਸਿੱਧਾ ਟਿਕਾਇਓ ਕਾਗਜ਼ ਇੱਕ ਮਿੰਟ। ਸਿੱਧਾ ਕਰ ਲਓ ਮਾੜਾ ਜਿਹਾ।
ਤੇ ਜਦੋਂ ਅੱਜ ਰਿਟਰਨ ਦੀ ਵਾਰੀ ਆਈ ਹੈ ਤੇ ਪ੍ਰਧਾਨ ਜੀ ਆ ਗਏ। ਪ੍ਰਧਾਨ ਜੀ ਨੇ ਆ ਕੇ ਪ੍ਰੋਪਰ ਗਨਮੈਨ ਦਿਖਾਏ, ਬਾਉਂਸਰ ਦਿਖਾਏ, ਮੈਂ ਕਹਿੰਦਾ ਬਦਮਾਸ਼ ਦਿਖਾਏ। ਯਾਰ ਮੈਂ ਕਹਿੰਦਾ ਭਰਾਵਾ ਤੁਹਾਡੇ ਕੋਲ ਦੋ ਨੰਬਰ ਦੀ ਕਮਾਈ ਆ, ਮੈਂ ਕਹਿੰਦਾ ਤੁਸੀਂ ਕਿਸੇ ਗਰੀਬਾਂ ਦੇ ਖਾਤੇ ਲਾਓ, ਇਹ ਥੋੜੀ ਨਾ ਕੋਈ ਗਰੀਬਾਂ ਨੂੰ ਲੁੱਟ ਖਸੁੱਟ ਦੇ ਖਾਤੇ ਲਾਓ। ਇਹ ਚੀਜ਼ ਬਰਦਾਸ਼ਤ ਨਹੀਂ ਕੀਤੀ ਜਾਊਗੀ।
ਧੱਕੇਸ਼ਾਹੀ ਨਹੀਂ ਚਲੂਗੀ, ਨਹੀਂ ਚਲੂਗੀ, ਨਹੀਂ ਚਲੂਗੀ। ਗੁੰਡਾਗਰਦੀ ਨਹੀਂ ਚਲੂਗੀ, ਨਹੀਂ ਚਲੂਗੀ, ਨਹੀਂ ਚਲੂਗੀ। ਬੀਕੇ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਆਮ ਆਦਮੀ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਆ ਘੇਰੀ ਹੋਈ ਆ ਗੱਡੀ, ਆਮ ਆਦਮੀ ਪਾਰਟੀ ਦਾ ਪ੍ਰਧਾਨ ਆ ਜ਼ਿਲ੍ਹੇ ਦਾ, ਇਹ ਮਾਲਕ ਆ, ਇਹ ਜਿਹੜਾ ਇਮੀਗ੍ਰੇਸ਼ਨ ਵਾਲੇ ਦਾ ਮਾਲਕ ਆ ਜਿਹੜਾ ਗੱਡੀ ਲਾਈ ਆ ਇਹ।
ਦੇਖੋ ਜੀ, ਇੱਥੇ ਨਾ ਤੁਹਾਨੂੰ ਇੱਕ ਚੀਜ਼ ਦੱਸਣੀ ਬਣਦੀ ਆ,
ਹਾਂ, ਰੂਬਲ ਆ ਇਹ ਜਲੰਧਰ ਤੋਂ, ਉਹਦੀ ਗੱਡੀ ਆ
ਇਹ ਰੂਬਲ ਉਹਦੀ ਗੱਡੀ ਆ ਰੂਬਲ ਦੀ।
ਜੋ ਇਹ ਪਰਿਵਾਰ ਨੇ
ਘੇਰੀ
ਆਹ ਖੜੀ ਆ ਗੱਡੀ ਉਹਦੀ
ਪੈਸੇ
ਵੀ ਆ। ਆਮ
ਘੇਰੀ ਵੀ।
ਦਿੱਤੇ ਸੀ, ਇਹਨਾਂ ਕੋਲੇ ਕੋਈ ਕੈਸ਼ ਨਹੀਂ ਸੀ ਪਿਆ।
ਆਦਮੀ ਪਾਰਟੀ ਦਾ ਜ਼ਿਲ੍ਹੇ ਦਾ ਪ੍ਰਧਾਨ ਆ, ਗਨਮੈਨ ਲਈ ਫਿਰਦਾ।
ਇੱਕ ਕਿੱਲਾ ਜ਼ਮੀਨ ਦਾ ਸੀ, ਉਹ ਇੱਕ ਕਿੱਲਾ ਜ਼ਮੀਨ ਦਾ ਵੇਚ ਕੇ ਇਹਨਾਂ ਨੂੰ ਪੈਸੇ ਦਿੱਤੇ।
ਤੇ ਆ ਕੇ ਤੇ ਜਥੇਬੰਦੀ ਦੇ ਆਗੂ ਨੂੰ ਸਾਰਿਆਂ ਨੂੰ ਕਹਿੰਦਾ ਕਰ ਲਓ ਜੋ ਘੇਰਨਾ ਘੇਰ ਲਓ।
ਇੱਕ ਜਿਹੜੀ ਬੇਟੀ ਬਾਹਰ ਗਈ ਸੀ ਤੇ।
ਵਾਹਿਗੁਰੂ।